ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸਰਦੀ, ਜ਼ੁਕਾਮ ਤੇ ਖਾਂਸੀ ਦੂਰ ਕਰਨ ਲਈ ਰੈਸਪੀ ਸ਼ੇਅਰ ਕਰ ਰਹੀ ਹਾਂ। ਕੁਝ ਲੋਕ ਇਸ ਨੂੰ ਸ਼ੀਰਾ ਬੋਲਦੇ ਹਨ ਤੇ ਕੁਝ ਲੋਕ ਇਸ ਨੂੰ ਦੋਧੀ ਬੋਲਦੇ ਹਨ। ਇਹ ਇੱਕ ਬਹੁਤ ਪੁਰਾਣੀ ਰੈਸਪੀ ਹੈ ਤੇ ਪਹਿਲੇ ਸਰਦੀ ਜ਼ੁਕਾਮ ਹੋਣ ਤੇ ਜਿਹੜੇ ਸਾਡੇ ਬਜ਼ੁਰਗ ਆ ਉਹ ਇਹਨੂੰ ਹੀ ਪੀਂਦੇ ਸੀ ਤੇ ਇਹ ਪੀਣ ਵਿੱਚ ਵੀ ਬੜੀ ਟੇਸਟੀ ਹੁੰਦੀ ਹੈ ਤੇ ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਪੀ ਲੈਂਦੇ ਆ। ਇਹਨੂੰ ਰਾਤ ਨੂੰ ਸੌਣ ਲੱਗੇ ਪੀਣਾ ਹੈ ਤੇ ਇਹਨੂੰ ਥੋੜਾ ਨਿੱਘਾ ਜਿਹਾ ਕਰਕੇ ਉੱਪਰ ਕੋਈ ਕੰਬਲ ਲੈ ਕੇ ਲੰਮੇ ਪੈ ਜਾਣਾ ਹੈ। ਇਹਨੂੰ ਪੀਣ ਤੋਂ ਬਾਅਦ ਠੰਡਾ ਪਾਣੀ ਨਹੀਂ ਪੀਣਾ ਤੇ ਬਾਹਰ ਹਵਾ 'ਚ ਨਹੀਂ ਬੈਠਣਾ। ਤੇ ਸਰਦੀ ਜ਼ੁਕਾਮ ਹੋਣ ਤੇ ਇਹਨੂੰ ਜ਼ਰੂਰ ਬਣਾ ਕੇ ਪੀਣਾ ਚਾਹੀਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਦੋਧੀ ਬਣਾਉਣੀ ਸ਼ੁਰੂ ਕਰਦੇ ਹਾਂ। ਦੋਧੀ ਬਣਾਉਣ ਲਈ ਇੱਕ ਪੈਨ ਗੈਸ ਉੱਪਰ ਗਰਮ ਰੱਖ ਲਾਂਗੇ। 2 ਚਮਚ ਇਹਦੇ ਵਿੱਚ ਦੇਸੀ ਘਿਓ ਪਾ ਲਾਂਗੇ। ਘਿਓ ਜਦੋਂ ਗਰਮ ਹੋ ਜਾਏਗਾ, 2 ਚਮਚ ਅਸੀਂ ਇਹਦੇ ਵਿੱਚ ਵੇਸਣ ਦੇ ਪਾ ਲਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਰੱਖਾਂਗੇ। ਬਿਲਕੁਲ ਸਲੋ ਫਲੇਮ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਇਹਦਾ ਰੰਗ ਬਦਲਣ ਤੱਕ ਭੁੰਨ ਲਾਂਗੇ। ਵੇਸਣ ਹੁਣ ਚੰਗੀ ਤਰ੍ਹਾਂ ਭੁੰਨਿਆ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਖਸਖਸ ਨੂੰ ਪੀਸ ਕੇ ਫਿਰ ਇਹਦੇ ਵਿੱਚ 2 ਚਮਚ ਖਸਖਸ ਪਾ ਲਾਂਗੇ। ਅੱਧਾ ਚਮਚ ਇਹਦੇ ਵਿੱਚ ਸੁੰਢ ਪਾ ਲਾਂਗੇ। 3-4 ਕਾਲੀਆਂ ਮਿਰਚਾਂ ਨੂੰ ਪੀਸ ਕੇ ਉਹਨਾਂ ਦਾ ਪਾਊਡਰ ਬਣਾ ਕੇ ਪਾ ਲਾਂਗੇ। ਭੁੰਨ ਲਾਂਗੇ ਇਹਨਾਂ ਨੂੰ ਵੀ ਥੋੜੀ ਦੇਰ ਲਈ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਭੁੰਨੀਆਂ ਗਈਆਂ ਏ।
ਹੁਣ ਅਸੀਂ ਇਹਦੇ ਵਿੱਚ 1.5 ਕੱਪ ਦੁੱਧ ਦਾ ਪਾ ਦਾਂਗੇ। 5 ਤੋਂ 6 ਬਦਾਮਾਂ ਨੂੰ ਪਤਲੇ ਪਤਲੇ ਟੁਕੜਿਆਂ 'ਚ ਕੱਟ ਕੇ ਉਹਨਾਂ ਨੂੰ ਵੀ ਪਾ ਦਾਂਗੇ ਵਿੱਚ। 2 ਤੋਂ 3 ਮਿੰਟ ਲਈ ਹੁਣ ਦੁੱਧ ਨੂੰ ਚੰਗੀ ਤਰ੍ਹਾਂ ਰਿੰਨ ਲਾਂਗੇ। ਜਦ ਤੱਕ ਦੁੱਧ ਥੋੜਾ ਸੰਘਣਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਦੁੱਧ ਨੂੰ ਪਕਾਵਾਂਗੇ। ਥੋੜਾ ਜਿਹਾ ਦੁੱਧ ਹੁਣ ਸੰਘਣਾ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਚੀਨੀ ਪਾ ਦਾਂਗੇ। 2 ਤੋਂ 3 ਚਮਚ ਇਹਦੇ ਵਿੱਚ ਚੀਨੀ ਪਾਵਾਂਗੇ। ਤੁਸੀਂ ਚੀਨੀ ਦੀ ਜਗ੍ਹਾ ਸ਼ੱਕਰ ਵੀ ਪਾ ਸਕਦੇ ਜੇ ਤੇ ਆਪਣੇ ਟੇਸਟ ਮੁਤਾਬਕ ਤੁਸੀਂ ਇਹਨੂੰ ਘੱਟ ਜਾਂ ਵੱਧ ਕਰ ਸਕਦੇ ਜੇ। ਦੋਧੀ ਸਾਡੇ ਸਰੀਰ ਲਈ ਬਹੁਤ ਚੰਗੀ ਹੁੰਦੀ ਹੈ। ਜੇਕਰ ਸਾਨੂੰ ਕਿਸੇ ਵੇਲੇ ਜ਼ੁਕਾਮ ਆ, ਛਿੱਕਾਂ ਆਉਂਦੀਆਂ ਏ, ਜਾਂ ਹੁਣ ਜਿਸ ਤਰ੍ਹਾਂ ਮੌਸਮ ਬਦਲਦਾ ਪਿਆ ਏ, ਸਰਦੀ ਜ਼ੁਕਾਮ ਹੋ ਜਾਂਦਾ ਏ, ਉਸ ਵੇਲੇ ਇਹਨੂੰ ਬਣਾ ਕੇ ਖਾਣਾ ਬਹੁਤ ਚੰਗਾ ਹੁੰਦਾ ਏ। ਇਹਦੇ ਨਾਲ ਸਰਦੀ ਜ਼ੁਕਾਮ ਦੂਰ ਹੁੰਦਾ ਹੈ ਤੇ ਇਹ ਬਹੁਤ ਵਧੀਆ ਅਸਰ ਕਰਦੀ ਹੈ, ਸਾਡੇ ਸਰੀਰ ਲਈ ਬਹੁਤ ਚੰਗੀ ਹੁੰਦੀ ਹੈ। ਇਹ ਬਹੁਤ ਪੁਰਾਣੇ ਸਮਿਆਂ ਤੋਂ ਬਣਾ ਕੇ ਦਿੱਤੀ ਜਾਂਦੀ ਹੈ ਤੇ ਇਹਦਾ ਇਸਤੇਮਾਲ ਕੋਈ ਜ਼ਰੂਰੀ ਨਹੀਂ ਸਰਦੀ ਖਾਂਸੀ 'ਚ ਕਰਨਾ ਹੈ। ਅਸੀਂ ਉੱਦਾਂ ਵੀ ਇਹਨੂੰ ਬਣਾ ਕੇ ਪੀ ਸਕਦੇ ਹਾਂ। ਸਿਰਫ ਇਹਨੂੰ ਪੀਣ ਤੋਂ ਬਾਅਦ ਅਸੀਂ ਬਾਹਰ ਨਹੀਂ ਜਾਣਾ, ਕਿ ਜਦੋਂ ਅਸੀਂ ਸੌਣ ਲੱਗਣਾ ਹੈ ਉਦੋਂ ਹੀ ਅਸੀਂ ਇਹਨੂੰ ਪੀਣਾ ਹੈ, ਤਦ ਹੀ ਅਸਰ ਕਰੇਗੀ। ਇਹਨੂੰ ਪੀਣ ਤੋਂ ਬਾਅਦ ਫਿਰ ਅਸੀਂ ਕੋਈ ਕੱਪੜਾ ਲੈ ਕੇ ਆਪਣੇ ਉੱਪਰ ਉਹ ਲੰਮੇ ਪੈ ਜਾਣਾ ਹੈ। ਜਿੰਨਾ ਪਸੀਨਾ ਆਏਗਾ ਓਨੀ ਜਲਦੀ ਸਾਡਾ ਸਰਦੀ ਜ਼ੁਕਾਮ ਠੀਕ ਹੋ ਜਾਏਗਾ। ਘੱਟ ਤੋਂ ਘੱਟ ਇਹਨੂੰ 7 ਦਿਨ ਬਣਾ ਕੇ ਪੀਣਾ ਹੈ ਤੇ ਸਰਦੀ ਜ਼ੁਕਾਮ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦਾ ਹੈ। ਤੇ ਇਹ ਬਹੁਤ ਸਵਾਦ ਵੀ ਲੱਗਦੀ ਹੈ, ਬੱਚਿਆਂ ਨੂੰ ਬਹੁਤ ਖੁਸ਼ ਹੋ ਕੇ ਪੀ ਲੈਂਦੇ ਆ। ਥੋੜੀ ਦੇਰ ਲਈ ਅਸੀਂ ਇਹਨੂੰ ਹੋਰ ਰਿੰਨ ਲਾਂਗੇ। ਦੋਧੀ ਹੁਣ ਬਣ ਕੇ ਤਿਆਰ ਹੋ ਗਈ ਹੈ। ਬਸ ਇੰਨੀ ਸੰਘਣੀ ਇਹਨੂੰ ਰੱਖਾਂਗੇ, ਇਸ ਤੋਂ ਜ਼ਿਆਦਾ ਨਹੀਂ ਇਹਨੂੰ ਸੰਘਣੀ ਕਰਨਾ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਦੋਧੀ ਨੂੰ ਮੈਂ ਇੱਕ ਕੱਪ 'ਚ ਕੱਢ ਲਿਆ ਹੈ। ਇਹਨੂੰ ਗਾਰਨਿਸ਼ ਕਰਨ ਲਈ ਉੱਪਰ ਇਹਦੇ ਬਦਾਮ ਪਾ ਦਾਂਗੇ।
ਇਹਨੂੰ ਜ਼ਿਆਦਾ ਠੰਡੀ ਕਰਕੇ ਨਹੀਂ ਪੀਣਾ, ਇਹਨੂੰ ਜਦੋਂ ਥੋੜੀ ਨਿੱਘੀ ਨਿੱਘੀ ਜਿਹੀ ਹੋਏਗੀ ਉਦੋਂ ਅਸੀਂ ਇਹਨੂੰ ਪੀਣਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।